ਇੱਕ ਤੇ ਇੰਨਾ ਮੀਂਹ ਵਰਨ ਡਿਆ ਵਾ, ਇਹ ਮੁੰਡੇ ਨੂੰ ਮੀਂਹ ਵਰਦੇ ਚ ਵੀ ਚੈਨ ਨਹੀਂ ਹੈਗਾ। ਵੇ ਇੱਧਰ ਆ।
ਹਾਂਜੀ।
ਨਹੀਂ ਗੋੜੇ ਗੋੜੇ ਇੱਧਰ ਮੋੜਿਆ ਮੋੜਿਆ ਮੋੜਿਆ।
ਨਹੀਂ।
ਕੀ ਜਾਣ ਡਈ ਓ? ਜੇ ਤੂੰ ਆਪਣੀ ਭਲੀ ਚਾਹੁੰਨਾ ਵਾ ਨਾ ਤੇ ਇੱਥੇ ਆ ਜਾ ਮੇਰੇ ਗਾੜੀ ਆ ਜਾ, ਨਹੀਂ ਤੇ ਮੈਂ ਇੱਥੇ ਚਿੱਕੜ ਚ ਲਟਾਉਣਾ ਈ ਓ।
ਹਾਂਜੀ।
ਨਹੀਂ ਤੈਨੂੰ ਨਹੀਂ ਦੇਦਾ ਵੀ ਘਰ ਗੋੜੇ ਗੋੜੇ ਕੰਮ ਵਾ ਤੇ ਬਾਹਰ ਜਦੋਂ ਵੇਖੋ ਉਦੋਂ ਗਜਾ ਕਰਦਾ ਰਹਿੰਦਾ ਹੁੰਨਾ।
ਮੈਂ ਕਦੋਂ ਕਦੋਂ ਕਰਾਂਗਾ?
ਮਾਰ ਕੇ ਚਪੇੜ ਪੁੱਠੇ ਹੱਥ ਦੀ ਤੇ ਤੈਨੂੰ ਇੱਥੇ ਸੁੱਟਾਂ ਤੈਨੂੰ। ਉਧਰੋਂ ਦਾਦੀ ਤੇਰੀ ਉਹ ਤੇਰੇ ਤੋਂ ਤਾਂ ਵਾ ਤੇ ਤੂੰ ਉਹਦੇ ਤੋਂ ਤਾਂ ਵਾ। ਉਹਨੇ ਨੀ ਕਿਸੇ ਬੰਨੇ ਲੱਗਣ ਦੇਣ ਡਈ, ਉਹਨੇ ਜਿਉਂ ਘਰ ਸਵੇਰ ਦਾ ਕਪੱਤ ਪਾਇਆ ਤੇ ਤੂੰ ਸਵੇਰ ਦਾ ਬਸ ਗਜੇ ਤੇ ਚੜਿਆ, ਤੈਨੂੰ ਗਜੇ ਤੋਂ ਵੇਹਲ ਨਹੀਂ ਹੈਗੀ।
ਖੇਡਣਾ।
ਚੱਲ ਖੜਾਵਾਂ ਤੈਨੂੰ, ਚੱਲ।
ਮੈਨੂੰ ਮਾਰਦੇ ਰਹਿੰਦੇ ਚੌਵੀ ਘੰਟੇ।
ਉਹ ਕੁੜੀ ਵਿਚਾਰੀ ਆ ਨਿਆਣੀ ਜੀ, ਉਹ ਉਹਨੂੰ ਸਮਝਾਉਂਦੀ ਫਿਰਦੀ ਆ ਤੇ ਤੂੰ ਬੁੱਢ ਬਲੇਡ ਸਿਆਣਾ ਬਿਆਣਾ। ਚੱਲ ਘਰ ਨੂੰ ਆ ਜਾ ਹੁਣ।
ਉਹਨਾਂ ਨੇ ਤੁਹਾਡੇ ਵੱਲ ਦੀ ਗੱਲ ਕਰਨੀ ਆ ਕਿ ਤੁਹਾਡੇ ਲਾਗੇ ਰਹਿੰਦੀ, ਤੁਸੀਂ ਉਹਨੂੰ ਮਾਰਦੇ ਰਹਿੰਦੇ ਨਿਆਣੀ ਜੀ ਨੂੰ।
ਤੇ ਤੂੰ ਕਲਕੱਤੇ ਰਹਿਣਾ, ਤੂੰ ਨੀ ਮੇਰੇ ਲੱਗ ਰਹਿਣਾ।
ਤੁਸੀਂ ਤੇ ਆਖਦੇ ਮੈਂ ਕਦੇ ਤੇ ਚੜਿਆ ਸੀ ਨਾ।
ਤੇ ਗਜੇ ਤੇ ਚੜਿਆ ਰਹਿੰਦਾ ਤੇ ਗਜੇ ਤੇ ਚੜਿਆ ਰਹਿਣਾ ਕਿ ਫਿਰ ਕਹਿਣਾ ਹੋਰ ਕੀ ਕਹਿਣਾ ਵਾ। ਚੱਲ ਹੁਣ ਘਰ, ਹੁਣ ਗੇਟੋਂ ਬਾਹਰ ਬੜਾ ਪੈਰ ਪਾ ਕੇ ਵਿਖਾਈ ਹਾਂ ਨਾ, ਤੇਰੀਆਂ ਮੈਂ ਲੱਤਾਂ ਵੱਢੂੰਗੀ ਤੇ ਆਖੀ।
ਐਵੇਂ ਤੇ ਮੈਂ ਉੱਥੇ ਖੇਡਣ ਡਿਆ ਹੁੰਦਾ ਉੱਥੋਂ ਉੱਥੋਂ ਦਾ ਘੰਟੇ ਨਿਆਣੇ ਨੂੰ ਕੁੱਟਦੇ ਹੀ ਰਹਿੰਦੇ। ਮੈਂ ਖੇਡਣਾ ਵਾ।
ਹੁਣ ਭਲਾ ਬਾਹਰ ਨਿਕਲ ਕੇ ਵਿਖਾਈ ਤੂੰ।
ਨਿਆਣੇ ਅੱਗੇ ਤੁਹਾਡਾ ਜ਼ੋਰ ਚੱਲਦਾ ਵਾ। ਬੀਬੀ ਕੀ ਕਿਹਾ ਸੀ ਮੇਰੀ ਮੰਮੀ ਨੂੰ?
ਮੈਂ ਤਾਂ ਪੁੱਤ ਕੁਛ ਨਹੀਂ ਕਿਹਾ, ਮੈਂ ਤੇ ਬਾਹਰੋਂ ਖਪੀ ਟਪੀ ਆਈ ਆ ਤੇ ਉਹ ਮ, ਮੇਰੇ ਸਿਰ ਦਿਆਂ ਵਾਲਾਂ ਨੂੰ ਪੈਂਦੀ ਆ। ਹੈਂ?
ਬੀਬੀ ਉਹਨੇ ਤੇ ਕੱਖ ਕਿਹਾ ਨਹੀਂ ਹੋਣਾ, ਤੂੰ ਹੀ ਐਵੇਂ ਜੰਗ ਛੇੜ ਲੈਂਦੀ ਆ।
ਐਵੇਂ ਜਾਣ ਕੇ ਕਰਦੀ ਮੈਂ? ਮੈਂ ਤੇ ਇਹੋ ਆਖਿਆ, ਮੈਂ ਆਖਿਆ ਰੋਟੀ ਹੈ ਨੀ ਗੀ ਤੇ ਆਂਦੀ ਆ ਵੀ ਹੈ ਨੀ ਗੀ, ਤੇ ਮੈਂ ਕਿਹਾ ਚਾਹ।
ਤੇ ਬੀਬੀ ਜਦੋਂ ਹੈ ਨੀ ਆ ਤੇ ਹੈ ਨੀ ਕਹਿਣਾ ਵਾ, ਉਹਨੇ ਕਿਹੜਾ ਆਖਣਾ ਵਾ ਵੀ ਜਾਦੂ ਨਾਲ ਬਣਾ ਲੈਣੀ ਆ।
ਤੇ ਪੁੱਤ ਮੈਂ ਬਾਹਰੋਂ ਆਈ ਆ, ਥੱਕੀ ਟੁੱਟੀ, ਡੰਗਰ ਚਾਰ ਕੇ ਲਿਆਈ ਆ।
ਚੱਲ ਬੀਬੀ ਜੇ ਤੂੰ ਥ- ਥੱਕੀ ਟੁੱਟੀ ਆ ਤੇ ਘੜੀ ਪੱਖੇ ਥੱਲੇ ਲੰਮੇ ਪੈ ਜਾ, ਤੂੰ ਕਿਉਂ ਉਹਨਾਂ ਲੜੀ ਜਾਂਦੀ ਆ?
ਮੈਂ ਕਾਹਦਾ ਲੜਦੀ ਪੁੱਤ, ਉਹ ਤੇ ਆਪ ਅੱਕੀ ਮੇਰੇ ਗਲ ਪੈਂਦੀ ਰਹਿੰਦੀ ਆ। ਖਰਿਆ ਉਹਨੂੰ ਕੀ ਚਿੰਬੜਿਆ ਰਹਿੰਦਾ ਹਰ ਵਕਤ।
ਬੀਬੀ ਕੀ ਉਹਨੇ ਆਣ ਕੇ ਸਾਰਾ ਗੁੱਸਾ ਮੇਰੇ ਦੁਆਲੇ ਕੱਢਤਾ ਵਾ, ਮੈਂ ਐਵੇਂ ਉੱਥੇ ਚਪੇੜਾਂ ਮਾਰਤੀਆਂ।
ਉਹ ਤੇ ਆਫਰੀ ਰਹਿੰਦੀ ਆ, ਆਫਰੀ ਭੇਡ ਵਾਂਗੂ, ਇਸ ਤਰ੍ਹਾਂ ਵੀ ਇਸ ਤਰ੍ਹਾਂ, ਪਤਾ ਨਹੀਂ ਉਹਨੂੰ ਕੀ ਚਿੰਬੜਿਆ ਰਹਿੰਦਾ ਹਰ ਵਕਤ। ਹੈਂ?
ਬੀਬੀ ਉਹਨੂੰ ਕੱਖ ਨੀ ਚਿੰਬੜਿਆ, ਮੈਨੂੰ ਪਤਾ ਗਲਤੀ ਤੁਹਾਡੇ ਦੋਵਾਂ ਵਿੱਚੋਂ ਕਿਸੇ ਦੀ ਵੀ ਨਹੀਂ ਆ।
ਹਾਂ ਹਾਂ, ਤੇ ਕੀ ਕੀ ਹੋ ਸਕਦਾ ਫਿਰ?
ਬੀਬੀ ਮੈਨੂੰ ਪਤਾ ਵਾ, ਤੂੰ ਆਈ ਆ ਉਹਨੇ ਰੋਟੀਆਂ ਮੰਗ ਲਿਆ ਤੇ ਦੋਵੇਂ ਇਹੋ ਗੱਲ ਤੋਂ ਲੜ ਪੈਂਦੀਆਂ ਵਾ।
ਹਾਂ। ਤੇ ਪ- ਲੜ ਪੈਂਦੀਆਂ ਪੁੱਤ, ਕਿਹਨੂੰ ਆਖਾਂ? ਘਰ ਦਾ ਤੇ ਤੁਹਾਡਾ ਕੰਮ ਕਰਨ ਡਈ ਆ, ਮੈਂ ਕਿਹੜਾ ਲੋਕਾਂ ਦਾ ਕਰਦੀ ਆ? ਹੈਂ?
ਬੀਬੀ ਕਰਦੀ ਤੇ ਸਾਡਾ, ਆਪਾਂ ਕਿਹੜਾ ਕਿਹਾ ਲੋਕਾਂ ਨਾਲ ਕਰਦੀ ਆ।
ਹੈਂ?
ਨਹੀਂ, ਰੋਟੀਆਂ ਨਹੀਂ ਪਕਾਉਣੀਆਂ ਤੇ ਉਹਨੇ ਹੋਰ ਕੀ ਕਰਨਾ, ਮੈਨੂੰ ਇਹ ਦੱਸੋ।
ਬੀਬੀ, ਉਹਨੇ ਰੋਟੀਆਂ ਪਕਾਉਣੀਆਂ, ਘਰ ਦੀਆਂ ਕਿੰਨੀਆਂ ਸਾਫ਼ ਸਫਾਈਆਂ ਹੁੰਦੀਆਂ, ਸਬਜ਼ੀ ਬਣਾਉਣੇ, ਭਾਂਡੇ ਧੋਣੇ, ਤੁਸੀਂ ਤੇ ਮਿੰਟ ਕੁ ਬਾਅਦ ਚਾਹ ਨੂੰ ਡੋਂਕਾ ਲਾਇਆ ਹੁੰਦਾ ਵਾ।
ਨਹੀਂ, ਮੇਰੀ ਗੱਲ ਸੁਣ, ਮੈਂ ਧਾਰਾਂ ਕੱਢਣੀਆਂ, ਮੈਂ ਪੱਠੇ ਪਾਉਣੇ, ਤੁਹਾਡੇ ਕੰਮ ਕਰਦੀ ਫਿਰਦੀ ਆ।
ਬੀਬੀ, ਕੀ ਧਾਰਾਂ ਕੱਢ ਲਈਆਂ? ਪੱਠੇ ਵਾਲੇ ਤੇ ਪੱਠੇ ਕੁਤਰਦੇ ਤੇ ਪੱਠੇ ਵੱਢਦੇ, ਬਸ ਇਹੋ ਕੰਮ ਤੈਨੂੰ।
ਤੇ ਪੁੱਤ, ਇਹ ਕੰਮ ਥੋੜਾ ਕਰਕੇ ਵੇਖੋ ਹਾਂ ਤੁਸੀਂ ਭਲਾ ਕਿੱਦਾਂ ਹੁੰਦਾ ਵਾ।
ਬੀ ਬੀਬੀ, ਸਵੇਰ ਦੀ ਤੂੰ ਇੱਥੇ ਲੰਮੇ ਪਈ ਸੀ।
ਤੇ ਕੀ ਕਰਾਂ ਫੇਰ, ਕਿੱਥੇ ਚਲੀ ਜਾਵਾਂ? ਹੈਂ, ਤੂੰ ਵੀ ਮਾਂ ਵਰਗੀਆਂ ਗੱਲਾਂ ਕਰਦਾ ਵਾ। ਹੈਂ, ਉਹ ਆਉਂਦਾ ਤਾਂ ਮੈਂ ਉਹਨੂੰ ਦੱਸਦੀ ਆ ਭਈ ਹਰ ਵਕਤ ਕਦੀ ਮੁੰਡਾ ਮੇਰੇ ਦੁਆਲੇ ਹੋ ਜਾਂਦਾ, ਕਦੀ ਉਹ ਮੇਰੇ ਦੁਆਲੇ ਹੋ ਜਾਂਦੀ।
ਬੀਬੀ, ਮੈਂ ਤੈਨੂੰ ਕੀ ਆਖਿਆ ਵਾ ਐਵੇਂ? ਤੇ ਜਿਹੜੀ ਗੱਲ ਨੀ ਮੇਰੇ ਦੁਆਲੇ ਲੈ ਜਾਂਦੇ। ਬਾਹਰ ਮੈਂ ਖੇਡਣ ਡਿਆ, ਮੈਨੂੰ ਐਵੇਂ ਚਪੇੜਾਂ ਮਾਰ ਕੇ ਆਂਦੇ, ਤੂੰ ਮੇਰੇ ਦੁਆਲੇ ਹੋ ਪਈ ਆਂ, ਤੇ ਹੁਣ ਫ- ਪਾਪਾ ਨੂੰ ਦੱਸ ਤੇ ਉਹਨੇ ਮੇਰੇ ਦੁਆਲੇ ਹੋ ਜਾਣਾ ਵਾ।
ਨਹੀਂ ਤੇ ਮੇਰੀ ਗੱਲ ਸੁਣ,
ਤੂੰ ਪਰੋ ਨਿੱਕੀ ਜੀ ਆਣ ਕੇ ਮੇਰੇ ਦੁਆਲੇ ਹੋ ਜਾਂਦੀ ਆ, ਅਸੀਂ ਵੀਰੇ ਤੂੰ ਏਦਾਂ ਨੀ ਕੀਤਾ ਤੇ ਵੀਰੇ ਤੂੰ ਏਦਾਂ ਨੀ ਕੀਤਾ।
ਤੇ ਫੇਰ ਕਿੱਥੇ ਚੱਲ ਜੀਏ? ਹੈਂ, ਉਹ ਤੇ ਆਫਰੀ ਰਹਿੰਦੀ ਹਰ ਵਕਤ ਹੀ। ਹੈਂ, ਉਹ ਫਰੇਵਾ ਉਹਨੂੰ ਚੜਿਆ ਰਹਿੰਦਾ ਵਾ।
ਬੀਬੀ, ਉਹਨੂੰ ਆਪਣੇ ਵੱਲ ਚੜਿਆ ਤੇ ਤੂੰ ਅੱਗੇ ਚੁੱਪ ਕਰ ਜਾ ਕਰ, ਤੂੰ ਤੇ ਵੱਡੀ ਆ।
ਵੱਡੀ ਤੇ ਵੱਡੀ, ਮੈਂ ਕੀ ਕਰਾਂ ਵਾ, ਦੱਸ ਦੇ ਮੈਨੂੰ।
ਬੀਬੀ,
ਕਰਨਾ ਤੂੰ ਕੀ ਆ? ਚੱਲ ਵੀ ਉੱਠ ਮੁੰਡਿਆ, ਤੈਨੂੰ ਕਿਹਨੇ ਆਖਿਆ ਸੀਗਾ ਇਹਦੇ ਲਾਗੇ ਬਹਿਣ ਨੂੰ? ਇਹਦੇ ਜਦੋਂ ਵੇਖੋ ਚੜੀ ਰਹਿੰਦੀ ਨਿਆਣਿਆਂ ਸਿਆਣਿਆਂ ਨਾਲ।
ਮੈਂ ਖੇਡਣ ਚੱਲਿਆ ਵਾਂ, ਮੈਂ ਖੇਡਣ ਚੱਲਿਆ।
ਤੇ ਕੀ ਕਰਾਂ ਮੈਂ? ਕੀ ਉਹ ਮੈਂ ਉਹਨੂੰ ਕੀ ਆਖ ਦਿੱਤਾ ਵਾ?
ਨੇ ਕੀ ਆਖ ਦਿੱਤਾ?
ਹਾਂ,
ਜੇ ਕੁੜੀ ਸੀਗੀ ਅੱਗੇ ਕੁੜੀ ਨੂੰ ਕਿੱਦਾਂ ਤੂੰ ਝਾੜ ਝਾੜ ਮਾਰਨ ਡਈ ਤੇ ਹੁਣ ਮੇਰੇ ਮੁੰਡੇ ਨੂੰ ਮਾਰਨ ਡਈ ਆ।
ਤੇ ਕਿਹਨੂੰ ਮਾਰਾਂ ਫਿਰ ਮੈਂ? ਉਹ ਆਂਦਾ ਹੈ ਕਿੰਨਾ ਕੁ ਕੰਮ ਤੂੰ ਇਹ ਕਰਦੀ ਆਂ।
ਮੰਮਾ, ਵੈਸੇ ਮੈਨੂੰ ਲੱਗਦਾ ਤੁਹਾਡੀ ਵੀ ਗਲਤੀ ਆ।
ਕਾਹਦੀ ਗਲਤੀ ਮੇਰੀ?
ਤੁਸੀਂ ਦਿਨ ਦੇ ਵਿੱਚ ਕਿਤੇ ਕਿੰਨਾ ਕੰਮ ਕਰਨਾ ਹੁੰਦਾ ਵਾ।
ਤੂੰ ਨਾ ਜ਼ਿਆਦਾ ਮੇਰੀ ਗੱਲ 'ਚ ਨਾ ਬੁੱਕੂਆ ਕਰ ਵੀ, ਜੇ ਮੇਰੇ ਵੱਲ ਦੀ ਗੱਲ ਨਹੀਂ ਕਰ ਸਕਦਾ ਤੇ ਬ- ਕਮ ਸੇ ਕਮ ਤੂੰ ਚੱਲ ਦਫਾ ਹੋ ਜਾ ਇੱਥੋਂ, ਜਾ ਕੇ ਭਾਂਡੇ ਧੋ ਜਿਹੜੇ ਦੋ ਚਾਰ ਪਏ ਆ।
ਖੇਡਣਾ।
ਨਹੀਂ ਤੇ ਇਹਦੇ ਦੁਆਲੇ ਕਿਉਂ ਹੋ ਗਈ ਆ?
ਚਪੇੜਾਂ ਹੀ ਆ।
ਹੈਂ,
ਨਹੀਂ, ਜੇ ਤੂੰ ਹੋਈ ਸੀਗੀ ਉਦੋਂ ਚੰਗੀ ਸੀਗੀ ਤੇ ਮੈਂ ਨਾ ਨਾ ਕੋ ਕਵਾਂ।
ਬੀਬੀ ਨੇ ਕੱਖ ਵੀ ਨਹੀਂ ਕਿਹਾ।
ਨਹੀਂ
ਤੇ ਤੂੰ ਤੇ ਨਾ ਉਹ ਵਾ ਇਹ ਦੋ ਡਬਲ ਢੋਲਕੀ
ਯਾਰ, ਉਹ ਕੀ ਹੁੰਦੀ ਆ?
ਤੇ ਇੱਕ ਥਾਲੀ ਦਾ ਬੈਂਗਣ ਨਹੀਂ ਆ, ਕਦੀ ਉਧਰ ਨੂੰ ਕਦੀ ਉਧਰ ਨੂੰ ਦੰਦੀਆਂ ਕੱਢਦਾ ਵਾ।
ਨਹੀਂ ਤੇ ਫੇਰ ਵੀ ਦਾਦੀ ਦਾ ਵੀ ਕਰਨਾ ਪੈਂਦਾ ਵਾ, ਕਿਉਂਕਿ ਮੇਰਾ ਪੋਤਾ ਵਾ।
ਦੌੜ ਹੋ ਗਿਆ।
ਹੈਂ,
ਤੇ ਪੋਤਾ ਵਾ ਤੇ ਫਿਰ ਲੜ ਪੋਤੇ ਨਾਲ, ਅੱਗੇ ਕੋ ਲੜਨ ਡਈ ਸੀਗੀ?
ਆਹੋ।
ਤੇ ਫੇਰ ਕੀ ਆ, ਲੜਨ ਡਈ ਆ ਤੇ।
ਯਾਰ, ਲੜਨ ਥੋੜੀ ਨਾ ਡਈ ਬੀਬੀ, ਤੇ ਉਹ ਤਾਂ ਦੱਸਣ ਡਈ ਵੀ ਤੁਹਾਡੀ ਗਲਤੀ, ਮੈਨੂੰ ਲੱਗਣ ਵੀ ਤੁਹਾਡੀ ਰਹੀ ਆ। ਰੋਟੀਆਂ ਪਕਾ ਦਿੰਦੇ ਜੇ ਬੀਬੀ ਨੇ ਕਹੀਆਂ ਸੀ, ਚਾਹ ਵੀ ਨਹੀਂ ਤੁਸੀਂ ਬਣਾਈ ਪਾਪਾ ਦੇ ਆਉਂਦਿਆਂ ਨੂੰ।
ਤੂੰ ਚਪੇੜਾਂ ਨਾ ਖਾ ਲਈ ਵੀ, ਅੱਗੇ ਭਲਾ ਚਾਹ ਤੇ ਰੋਟੀਆਂ ਤੂੰ ਪਕਾ ਕੇ ਦਿੰਨਾ ਵਾ।
ਚਾਹੇ ਪਕਾ ਦੇ, ਪਕਾ ਪ- ਪਕਾ ਕੇ ਤੇ ਮੈਂ ਨਹੀਂ ਦਿੰਦਾ ਭਾਵੇਂ, ਪਰ
ਪਰ ਹੁਣ ਗੱਲਾਂ ਵੀ ਨਹੀਂ ਆਉਂਦੀਆਂ।
ਐਵੇਂ ਤੇ ਜਦੋਂ ਬੀਬੀ ਬੁੱਢੀ ਆ ਤੇ।
ਚੁੱਪ ਕਰ ਜਾ, ਮੇਰੇ ਹੱਥ 'ਚ ਖੁਰਕ ਹੋਣ ਡਈ, ਨਾਲ ਤੂੰ ਵੀ ਬੁੱਢਾ ਹੀ ਓ।
ਨਹੀਂ ਤੇ ਕਿਹੜੀ ਗੱਲੋਂ ਚਪੇੜਾਂ ਮਾਰਨੀਆਂ ਵਾ? ਹੈਂ, ਤੂੰ ਇਸ ਤਰ੍ਹਾਂ ਵੀ ਹਰ ਵਕਤ ਆਫਰੀ ਰਹਿੰਦੀ ਆ ਭੇਡ ਵਾਂਗੂ, ਕਦੀ ਮੇਰੇ ਦੁਆਲੇ ਕਦੀ ਮੁੰਡੇ ਦੇ ਦੁਆਲੇ।
ਆਹੋ, ਨਾਲੇ ਬੀਬੀ ਬੁੱਢੀ ਆ ਤੇ ਉਹਨੂੰ ਤੁਸੀਂ ਪੱਠੇ ਡੋਣ, ਕਦੀ ਗੋਹਾ ਸੁੱਟਿਆ, ਕਦੀ ਪੱਠੇ
ਹੈਂ,
ਤੇ ਤੂੰ ਕਰ ਲਿਆ ਕਰ ਇਹ ਕੰਮ, ਤੇਰੀਆਂ ਟੰਗਾਂ ਟੁੱਟੀਆਂ ਤੇ ਤੇਰੇ ਹੱਥ ਨਿੱਕੇ ਆ ਤੇ ਮਹਿੰਦੀ ਲੱਗੀ ਹੱਥਾਂ ਨੂੰ।
ਪਾਏ। ਯਾਰ ਮੈਂ
ਗੱਲਾਂ ਕਰਨ ਨੂੰ ਤੂੰ ਕੋਹ ਮਿਲ ਤੇ ਚੱਲ ਜਾਂਦਾ ਵਾ, ਘਰ ਕੰਮ ਕਰਨ ਲੱਗਿਆ ਤੈਨੂੰ ਗੋਲੀ ਵੱਜ ਜਾਂਦੀ ਫਿਰ।
ਮੈਂ
ਉਹ ਤੇ ਨਿਆਣਾ ਵਾ। ਹੈਂ, ਉਹ ਨਿਆਣਾ ਅਜੇ।
ਆਹੋ।
ਹੈਂ,
ਹੁਣ ਵੇਖ ਕਿੱਦਾਂ ਉਹਦੇ ਨਾਲ ਹਾਮੇ ਨਾਲ ਹਾਮੀ ਭਰਨ ਡਿਆ ਵਾ।
ਤੇਰੇ ਨਾਲੋਂ ਚੰਗੀ ਤੇ ਉਹ ਪਿੱਦੀ ਜੀ ਆ ਜਿਹੜੀ ਮੇਰੇ ਲਾਗੇ ਸੌ ਕੰਮ ਕਰਾ ਦਿੰਦੀ ਆ।
ਤੇ ਕੌਣ?
ਉਹਨੇ ਕੀ ਕੀਤਾ? ਉਹ ਵੀ ਬਸ ਗੱਲਾਂ ਹੀ।
ਮਾਰ ਮਾਰ ਕੇ ਚਪੇੜਾ ਮੂੰਹ ਲਾਲ ਕਰ ਦੂੰ ਤੇਰਾ।
ਨਹੀਂ, ਹਰ ਵਕਤ ਇਸ ਤਰ੍ਹਾਂ ਦੀ ਕਦੀ ਮੁੰਡੇ ਦੇ ਦੁਆਲੇ, ਕਦੀ ਕਿਤੇ ਦੇ ਦੁਆਲੇ ਰ- ਰਹਿੰਦੀ ਆ।
ਨਾਨਕੇ ਜਾਣ ਨੂੰ ਉਹ ਵੀ ਲੜਦੀ ਰਹਿੰਦੀ ਆ।
ਹੈਂ, ਕੀ ਹੋਣਾ ਚਾਹੀਦਾ ਇਹਦਾ ਇਲਾਜ?
ਹਾਏ ਹਾਏ, ਆਹ ਕਿਹਦੀ ਬਾਹਰ ਆਵਾਜ਼ ਜਿਹੀ ਆਈ ਜਾਣ ਡਈ ਆ। ਜਾਪਦਾ ਮੰਮਾ ਨੇ ਤੇ ਦਾਦੀ ਨੇ ਫੇਰ ਸਿੰਗ ਫਸਾ ਲਿਆ। ਇੱਕ ਦਿਨ ਵੀ ਜਿਹੜਾ ਗਿਆ ਹੋਇਆ ਹਾਂ ਬਿਨਾਂ ਲੜਾਈ ਤੋਂ। ਕੋਈ ਹਾਲ ਨਹੀਂ ਇਹਨਾਂ ਦਾ।
ਕਿੱਥੇ ਚੱਲੀ ਆ?
ਕਿਤੇ ਵੀ ਨਹੀਂ।
ਕੀ ਗੱਲ ਵਾ, ਬੜੀ ਸੜੀ ਆ?
ਯਾਰ ਮੰਮਾ, ਬਾਹਰ ਕੀ ਹੋਇਆ ਸੀ?
ਤੇ ਤੈਨੂੰ ਨੀ ਪਤਾ ਕੀ ਹੋਇਆ ਸੀਗਾ?
ਨਹੀਂ, ਮੈਂ ਤਾਂ ਅੰਦਰ ਸੁੱਤੀ ਸੀ।
ਆ ਜਿਹੜੀ ਤੇਰੀ ਦਾਦੀ ਆ, ਆ ਪਹਿਲਾਂ ਮੁੰਡੇ ਦੁਆਲੇ ਹੋਈ, ਮੈਂ ਜਾ ਕੇ ਮੁੰਡੇ ਨੂੰ ਬਚਾਉਣ ਡਈ ਆ ਤੇ ਜਾ ਕੇ ਤੇ ਸਗੋਂ ਮੁੰਡਾ ਵੀ ਉਹਦੇ ਨਾਲ ਰਲ ਗਿਆ ਤੇ ਮੈਨੂੰ ਗਾਲਾਂ ਭਰਾਉਣ ਡੇ।
ਤੇ ਉਹ ਕਿਹੜਾ ਚੱਜ ਦਾ ਮੁੰਡਾ?
ਉਹ ਵੀ ਜਾ ਕੇ ਆਪਣੀ ਦਾਦੀ ਨਾਲ ਰਲ ਗਿਆ।
ਤੁਸੀਂ ਉਹਨੂੰ ਖਵਾਇਆ ਨਾ ਕਰੋ।
ਤੂੰ ਤੇ ਅੱਗੇ ਚਾਹੁੰਦੀ ਆ ਵੀ ਉਹਨੂੰ ਕਵਾਵਾਂ ਨਾ। ਕਿੱਡੀ ਵੇਹਾਈ ਉਸੇ ਵੇਲੇ ਆਪਣਾ ਪਲੜਾ ਉੱਤੇ ਕਰਨ ਡਈ ਆ।
ਵੇ ਅੰਮਾ, ਤੁਸੀਂ ਮੇਰੇ ਤੇ ਕਿਉਂ ਗੁੱਸੇ ਹੁੰਦੇ?
ਕੀ ਕਰਾਂ ਮੈਂ, ਜਿਹੜਾ ਵੇਖੋ ਬਸ ਮੇਰੇ ਨਾਲ ਹੀ ਲੜਦਾ ਰਹਿੰਦਾ। ਜੇ ਮੈਂ ਆਨੀ ਆ, ਜੇ ਮੈਂ ਇੰਨੀ ਬੁਰੀ ਆ ਤੇ ਮੈਨੂੰ ਪੇਕੇ ਕੱਢ ਦੋ, ਉਹ ਵੀ ਨੀ ਜਾਣ ਦਿੰਦੇ।
ਤੇ ਦਾ- ਮ- ਮੰਮਾ, ਦਾਦੀ ਕਹਿੰਦੇ ਨਾ ਮੈਂ ਬਿਮਾਰ ਆ, ਫਿਰ ਦਾਦੀ ਕੋਲ ਬੋਲਿਆ ਕਿਵੇਂ ਜਾਂਦਾ ਵਾ?
ਬੋਲਣ ਨੂੰ ਚੰਗੀ ਭਲੀ ਆ ਤੇ ਏਦਾਂ ਬਿਮਾਰ ਵਾ, ਰੌਲਾ ਪਾਉਣਾ ਸਾਰੇ ਪਿੰਡ 'ਚ ਦੱਸਣਾ ਹੋਵੇ ਫਿਰ ਇਹ ਚੰਗੀ ਭਲੀ ਆ।
ਤੇ ਮੰਮਾ, ਤੁਸੀਂ ਨੇ ਤਪਿਆ ਨਾ।
ਤੇ ਕੀ ਕਰਾਂ ਹੋਰ, ਤੂੰ ਦੱਸ ਦੇ। ਇੱਕ ਇੱਕ ਮਿੰਟ ਵੀ ਇਹ ਸ਼ਾਂਤੀ ਨਾਲ ਬਹਿੰਦੀ ਆ?
ਨਹੀਂ ਤੇ ਤੁਸੀਂ ਏਸੀ ਲਾ ਕੇ ਤੇ ਆਰਾਮ ਨਾਲ ਲੰਮੇ ਪਓ।
ਲੰਮੇ ਪਾਓ ਇੱਥੇ, ਮੈਂ ਤੇ ਖੇਜ ਹੀ ਬੜੀ ਚੜੀ ਜਾਣ ਡਈ ਆ।
ਕੁਛ ਨਹੀਂ ਹੁੰਦਾ।
ਆ ਜਿਹੜਾ ਮੁੰਡਾ ਵਾ ਨਾ, ਇਹਦੇ ਤੇ ਵੱਜਣ ਹੀ ਵਾਲੀਆਂ ਵਾ।
ਹੂੰ।
ਕਿਤੇ ਇਹ ਮੇਰਾ ਕੱਲਾ ਦਾ ਆ ਗਿਆ ਨਾ ਤੇ ਵੇਖੀ ਇਹਦਾ ਮੈਂ ਕੀ ਹਾਲ ਕਰਦੀ ਆ।
ਤੇ ਕੱਲਾ ਹੀ ਆ ਹੁਣ।
ਹੁਣ ਕੱਲਾ ਜਿਹੜੀ ਬਾਹਰ ਦਾਦੀ ਬੈਠੀ ਇਹਦੀ
ਹੁਣ ਇਹਨੂੰ ਖੇਡਣ ਦੀ ਪਈ ਰਹਿਣੀ ਆ।
ਖੇਡਣ ਦੀ ਪਈ ਆ। ਤੂੰ ਇੰਜ ਕਰ, ਉਹਨੂੰ ਬੁਲਾ ਕੇ ਲਿਆ ਇੱਥੇ, ਚੱਲ
ਮੈਂ ਨੀ ਬੁਲਵਾ ਕੇ ਲਿਆਉਣਾ।
ਜਾ ਮੇਰਾ ਪੁੱਤ।
ਮੇਰੇ ਕੋਲ ਚੱਜ ਸਵਾਦ ਦਾ ਕੁੰਡਾ ਤੇ ਹੈ ਨਹੀਂ ਉਹ।
ਇਹਨੂੰ ਆ ਲੈਣ ਦੇ, ਇਹਦੀ ਤੇ ਸ਼ਾਮਤ ਮੈਂ ਕਰਦੀ ਆ ਨਾ। ਜਦੋਂ ਵੇਖੋ ਬਸ ਇਹ ਮੈਨੂੰ ਗਾਲਾਂ ਭਰਾਉਣ ਤੇ ਹੁੰਦਾ ਰਹੂਗਾ। ਜੇ ਪਿਓ ਵਾ ਇਹਦਾ ਉਹ ਉਹ
ਅੰਮਾ, ਮੈਂ ਕਹਿ ਕੇ ਆਈ ਉਹਨੂੰ, ਆਂਦਾ ਮੈਂ ਨਹੀਂ ਹੁਣ ਆਣਾ।
ਉਹਨੇ ਕਿਹਾ ਮੰਮੀ ਬੁਲਾਉਣ ਡਈ, ਬੰਦਿਆਂ ਵਾਂਗੂ ਆ ਜਾ।
ਤੇ ਮੰਮੀ ਦੇ ਕਹਿਣ ਤੇ ਤੇ ਮੈਂ ਕਿਹਾ ਮੰਮੀ ਬੁਲਾਉਣ ਡਈ, ਆਂਦਾ ਮੈਂ ਨਹੀਂ ਹੁਣ ਆਉਣਾ।
ਜਾਂ ਉਹਨੂੰ ਕਹਿ ਖਾਣ ਵਾਲੀ ਚੀਜ਼ ਵਾ, ਵੇਖੀ ਕਿੱਦਾਂ ਭੱਜਾ ਹੁੰਦਾ।
ਠੀਕ ਕਹਿੰਨੀ ਆ।
ਹਾਂ।
ਆਵਾਜ਼ ਕਿਉਂ ਮਾਰੀ ਸੀ?
ਤੇ ਕੀ ਕਰਨਾ ਸੀਗਾ ਹੋਰ? ਤੈਨੂੰ ਨੀ ਪਤਾ ਵੀ ਵੀ ਆਪਣੇ ਆਪ ਘਰ ਆਉਣਾ ਵਾ? ਜਾ ਕੇ ਤੇ ਜਿੱਥੇ ਜਾਂਦਾ ਜੋ ਮੈਂ ਹੁਣ ਆਵਾਜ਼ ਮਾਰ ਕੇ ਲਿਆਂਦੀ ਆ। ਨਹੀਂ ਅੱਗੇ ਮੇਰਾ ਤੇ ਆਪਣੀ ਦਾਦੀ ਦੇ ਸਿੰਗ ਫਸਾ ਤੇ ਬੜਾ ਫਿਰ ਤੈਨੂੰ ਮਿਲਿਆ ਹੋਣਾ ਵਾ ਸੁੱਖ।
ਮੈਂ ਤਾਂ ਕੁਛ ਕੀਤਾ ਹੀ ਨਹੀਂ।
ਜਦੋਂ ਉਹ ਮੇਰੇ ਦੁਆਲੇ ਹੋਣ ਡਈ ਸੀਗੀ ਉਦੋਂ ਉਹਨੂੰ ਬੜਾ ਪੰਪ ਚਾੜਨ ਡਿਆ ਸੀਗਾ, ਸਾਰਾ ਕੰਮ ਤੇ ਬੀਬੀ ਕਰਦੀ ਆ, ਗੋਹਾ ਕੂੜਾ ਇਹ ਕਰਦੀ ਆ। ਬੀਬੀ ਦਾ ਕੰਮ ਤੈਨੂੰ ਦੀਦਾ, ਮੇਰਾ ਕੰਮ ਨੀ ਤੈਨੂੰ ਦੀਦਾ।
ਮੈਂ
ਤੇਰੀ ਵਜ੍ਹਾ ਨਾਲ ਮੈਂ ਪਿਓ ਕੋਲ ਗਾਲਾਂ ਖਾਂਦੀ ਰਹਿੰਦੀ ਆ। ਉਹ ਮੇਰੇ ਦੁਆਲੇ ਹੁੰਦਾ ਰਹਿੰਦਾ ਵੀ ਤੂੰ ਮੁੰਡੇ ਨੂੰ ਭੂਏ ਚੜਾਇਆ, ਤੇ ਮੈਂ ਨੀ ਰਹਿੰਦੀ, ਚੱਲ ਕੋਈ ਨੀ ਨਿਆਣਾ ਵਾ। ਉਹਦੇ ਨਾਲ ਹੈਗਾ ਤੂੰ ਵੀ ਛਿੱਤਰਾਂ ਵਾਲਾ ਹੀ ਆ।
ਹੁਣ ਕਿੱਦਾਂ ਡੋਨ ਵੱਟਾ ਬਣਿਆ ਬੀਬੀ ਦੇ ਸਾਹਮਣੇ ਤੇ ਬੜਾ ਡਿਆ ਸੀਗਾ ਚਾਂਬਲ।
ਮੈਂ ਕੀ ਕੀਤਾ ਵਾ?
ਨਹੀਂ, ਤੈਨੂੰ ਕੌਣ ਕਹਿੰਦਾ ਸੀ ਉਹਦੇ ਵੱਲ ਦੀ ਗੱਲ ਕਰ? ਆਪਣੀ ਮਾਂ ਦਾ ਨੀ ਤੈਨੂੰ ਮਾਸਾ ਵੀ ਹੈਗਾ।
ਫਿਰ ਕੀ ਹੋਇਆ?
ਫੇਰ ਤੇ ਤੈਨੂੰ ਹੁਣ ਮੈਂ ਦੱਸ ਦਿੰਨੀ ਕੀ ਹੋਇਆ ਵਾ। ਚੱਲ ਹੁਣ ਜਾ ਕੇ ਉਹ ਭਾਂਡੇ ਮਾਂਜ, ਉਹ ਇਕੱਠੇ ਕਰਨ ਡਈ ਬਾਹਰ। ਚੱਲ ਚੱਲ।
ਹਮ,
ਸੁਣਦਾ ਨੀ ਹੁਣ? ਹੁਣ ਵੇਖੀ, ਹੁਣੇ ਆਖ ਦੇਣਾ ਵੀ ਇੱਥੇ ਕਿਤੇ ਖੇਡਣ ਜਾਣਾ ਵਾ, ਫੇਰ ਵੇਖੀ ਕਿ ਦੌੜਦਾ ਜਾਊਗਾ।
ਹਮ, ਯਾਰ ਉਹਨਾਂ ਨੇ ਧੋ ਦੇਣੀ ਆ ਆਪੇ। ਲੰਮੇ ਪਈਏ, ਟੀਵੀ ਲਾ ਲਾ।
ਤੇਰੇ ਨਾਲ ਤੇ ਤੈਨੂੰ ਤਾਂ ਕੁੱਝ ਕਹਿਣਾ ਹੀ।